ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਲੋਕ ਇਨਸਾਫ ਮੋਰਚੇ ਪੰਜਾਬ ਦੇ ਪ੍ਰਧਾਨ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੋਨੂੰ ਔਲਖ ਜੀ। ਔਲਖ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ ਪਹਿਲਾਂ ਤਾਂ ਸਟੂਡੀਓ ਦੇ ਵਿੱਚ।
ਧੰਨਵਾਦ ਸੁੱਖ ਜੀ, ਤੁਹਾਡੇ ਚੈਨਲ ਨੂੰ ਸੁਣ ਰਹੇ ਸਾਰੇ ਹੀ ਜਿਹੜੇ ਸੰਗਤ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਔਲਖ ਸਾਹਿਬ, 26 ਤਰੀਕ ਨੂੰ ਦਿਨ ਐਤਵਾਰ ਤੁਸੀਂ ਇੱਕ ਬਹੁਤ ਵੱਡਾ ਰੋਸ ਮਾਰਚ ਕੀਤਾ, ਧਰਨਾ ਪ੍ਰਦਰਸ਼ਨ ਕੀਤਾ ਹਰਚੋਵਾਲ, ਜਿਹੜਾ ਮੇਨ ਨੈਸ਼ਨਲ ਹਾਈਵੇ ਜਿਹੜਾ ਚੰਡੀਗੜ੍ਹ ਵਾਲਾ ਜਾਮ ਕੀਤਾ ਤੁਸੀਂ। ਕੀ ਕਾਰਨ ਸੀਗਾ ਜਿਹੜਾ ਉਹ ਐਡਾ ਵੱਡਾ ਤੁਹਾਨੂੰ ਜਿਹੜਾ ਮੋਰਚਾ ਜਿਹੜਾ ਸਾਹਮਣਾ ਪਿਆ ਉੱਥੇ?
ਸੁੱਖ ਜੀ, ਇਹ ਜਿਹੜਾ ਧਰਨਾ ਲਾਇਆ ਸੀਗਾ, ਇਹਦਾ ਮਕਸਦ ਕਿਸੇ ਨੂੰ, ਰਾਹਗੀਰਾਂ ਨੂੰ ਤੰਗ ਕਰਨਾ ਜਾਂ ਐਵੇਂ ਲੋਕਾਂ ਨੂੰ ਇਕੱਠੇ ਕਰਕੇ ਵਿਖਾਵਾ ਕਰਨਾ ਨਹੀਂ ਸੀਗਾ। ਅਸੀਂ ਬਾਰ-ਬਾਰ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ ਵੀ ਆਪਣੀ ਜਿਹੜੀ ਗੱਲ ਹੈ ਉਹ ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕੀਤਾ। ਉਸ ਤੋਂ ਬਾਅਦ ਮੀਟਿੰਗ ਕੀਤੀ, ਉਹਦੇ ਵਿੱਚ ਵੀ ਇਹ ਫੈਸਲਾ ਕੀਤਾ ਕਿ ਆਪਾਂ ਆਪਣਾ ਮੰਗ ਪੱਤਰ ਜਿਹੜਾ ਆ ਉਹ ਡੀਸੀ ਸਾਹਿਬ ਨੂੰ ਦਿਆਂਗੇ ਤਾਂ ਕਿ ਉਹ ਸਾਡੀ ਗੱਲ ਪੰਜਾਬ ਸਰਕਾਰ ਤੱਕ ਪਹੁੰਚਾਉਣ। ਤੇ ਆਪਾਂ ਮੰਗ ਪੱਤਰ ਜਦੋਂ ਦਿੱਤਾ ਤੇ ਡੀਸੀ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਕਿ ਇਹ ਤੁਹਾਡੀ ਜਿਹੜੀ ਮੰਗ ਆ ਇਹ 10 ਦਿਨ ਦੇ ਵਿੱਚ ਜਾਂ 12 ਦਿਨ ਦੇ ਵਿੱਚ ਪੂਰੀ ਹੋ ਜਾਏਗੀ। ਇੱਕ ਮਹੀਨਾ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਮੰਗ ਸਾਡੀ ਪੂਰੀ ਨਾ ਹੋਈ ਤੇ ਫਿਰ ਸਾਨੂੰ ਜਿਹੜਾ ਇਹ ਐਕਸ਼ਨ ਕਰਨਾ ਪਿਆ। ਔਰ ਮੈਂ ਧੰਨਵਾਦ ਕਰਦਾ ਹਾਂ ਸਾਰੀ ਕਿਸਾਨਾਂ ਦਾ ਕਿ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋ ਕੇ ਇੱਕ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ, ਤੇ ਜਿੱਥੇ ਮੈਂ ਕਿਸਾਨਾਂ ਦਾ ਧੰਨਵਾਦ ਕਰਦਾ ਹਾਂ, ਉਹਦੇ ਨਾਲ ਨਾਲ ਮੈਂ ਜਿਹੜੇ ਇਲੈਕਟ੍ਰੋਨਿਕ ਮੀਡੀਆ, ਜਿਹੜੇ ਨਿਊਜ਼ ਚੈਨਲ ਵਾਲੇ ਵੀਰ ਸੀ ਜਾਂ ਅਖਬਾਰਾਂ ਵਾਲੇ ਸੀਗੇ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਡੀ ਗੱਲ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾਉਣ ਦਾ ਕੰਮ ਕੀਤਾ ਹੈ।
ਪ੍ਰਧਾਨ ਸਾਹਿਬ, ਜੇ ਆਪਾਂ ਪਿਛਲੀ ਵਾਰ ਦੀ ਗੱਲ ਕਰ ਲਈਏ, ਝੋਨੇ ਦਾ ਬਹੁਤ ਮੰਦਾ ਹਾਲ ਰਿਹਾ, ਰੁਲਿਆ। ਝੋਨੇ ਦੀ ਜੇ ਆਪਾਂ ਗੱਲ ਕਰੀਏ ਤੇ ਬਹੁਤ ਵੱਡੀਆਂ ਧਾਂਕਾਂ ਲੱਗੀਆਂ, ਵੱਖ-ਵੱਖ ਜਥੇਬੰਦੀਆਂ ਪ੍ਰਦਰਸ਼ਨ ਕਰਦੀਆਂ ਰਹੀਆਂ, ਝੋਨਾ ਚੁਕਾਉਣ ਵਾਸਤੇ, ਨਹੀਂ ਚੁਕਾਇਆ। ਵੱਖ-ਵੱਖ ਜਿਹੜੇ ਮੌਕੇ ਤੇ ਮੌਜੂਦਾ ਐਮਐਲਏ, ਮੰਤਰੀ ਗੇੜਾ ਮਾਰਦੇ ਰਹੇ, ਲੇਕਿਨ ਉਹਦਾ ਹੱਲ ਕੋਈ ਨਹੀਂ ਹੋਇਆ। ਜੇ ਹੁਣ ਦੀ ਆਪਾਂ ਗੱਲ ਕਰਦੇ ਹਾਂ, ਹੁਣ ਤੱਕ ਤੁਹਾਡੇ ਨਾਲ ਮੀਟਿੰਗ ਹੋਈ ਕੋਈ ਝੋਨੇ ਦੇ ਸੰਬੰਧ 'ਚ? ਕੋਈ ਜਥੇਬੰਦੀਆਂ ਦੇ ਨਾਲ ਕੋਈ ਸਰਕਾਰ ਨੇ ਰਾਬਤਾ ਕੀਤਾ ਹੋਵੇ ਇਸ ਦੀ ਜਿਹੜੀ ਅਗਲੀ ਪਾਲਿਸੀ ਕਿੱਦਾਂ ਬਣਾਈ ਜਾਵੇ?
ਇਹ ਜੀ ਜਿਹੜੀ ਪਿਛਲੇ ਸਾਲ ਝੋਨੇ ਨੂੰ ਲੈ ਕੇ ਲੁੱਟ ਹੋਈ ਆ, ਜਿਹੜੇ ਮਾਹਿਰ ਆ ਉਹ ਸੁੱਖ ਜੀ ਇਹ ਦੱਸਦੇ ਆ ਕਿ ਘੱਟੋ ਘੱਟ 6000 ਕਰੋੜ ਰੁਪਏ ਦੀ ਠੱਗੀ ਇਕੱਲੇ ਪੰਜਾਬ ਦੇ ਕਿਸਾਨਾਂ ਦੇ ਨਾਲ ਪਿਛਲੇ ਸਾਲ ਉਹਨਾਂ ਨੂੰ ਵੱਜੀ ਆ। 200 ਰੁਪਈਆ, 300 ਰੁਪਈਆ ਜਾਂ 400 ਰੁਪਈਆ ਕੱਟ ਕੁਇੰਟਲ ਪਿੱਛੇ ਲੱਗਿਆ।
ਕੁਇੰਟਲ ਪਿੱਛੇ ਲੱਗਿਆ।
ਤੇ ਇਹ ਜਿਹੜਾ ਇੰਨਾ ਵੱਡੀ ਰਕਮ ਜਿਹੜੀ ਕਿੱਲੇ ਦੀ 12, 14, 15 ਹਜ਼ਾਰ ਬਣ ਜਾਂਦੀ ਸੀਗੀ, ਜਿਹੜੇ ਵੀਰ ਸਾਡੇ ਠੇਕੇ ਤੇ ਪੈਲੀ ਲੈ ਕੇ ਜਿਹੜੀ ਝੋਨਾ ਲਾਉਂਦੇ ਆ, ਉਹਨਾਂ ਨੂੰ ਮੈਂ ਸਮਝਦਾ ਕਿ ਉਹ ਜਿਹੜੀ ਉਹਨਾਂ ਦੀ ਬਚਤ ਸੀਗੀ, ਉਹ ਸ਼ੈਲਰ ਵਾਲਿਆਂ ਨੇ ਤੇ ਸਰਕਾਰ ਨੇ ਰਲ ਕੇ ਠੱਗੀ ਮਾਰੀ। ਮੈਨੂੰ ਇਹਦੇ ਵਿੱਚ ਕਹਿਣ ਵਿੱਚ ਕੋਈ ਗੁਰੇਜ਼ ਨਹੀਂਗਾ। ਤੇ ਇਹ ਦੇਖੋ, ਇੱਕ ਪਾਸੇ ਸਰਕਾਰ ਜਿਹੜੀ ਆ ਉਹ ਲੋਕਾਂ ਦਾ ਜੀਵਨ ਪੱਧਰ ਉੱਚਾ ਕਰਨ ਦੀ ਗੱਲ ਕਰਦੀ ਹੈ। ਦੂਸਰੇ ਪਾਸੇ ਸਰਕਾਰ ਨੂੰ ਇਹ ਸਾਰਾ ਪਤਾ ਸੀਗਾ ਕਿ ਇਹ ਜਿਹੜਾ ਮਤਲਬ ਇਹ ਜਿਹੜੀ ਠੱਗੀ ਹੋ ਰਹੀ ਹੈ, ਕਿਉਂਕਿ ਸਰਕਾਰ ਦੀ ਜੇਬ ਵਿੱਚ ਜਾ ਰਹੀ ਸੀ, ਸ਼ਾਹੂਕਾਰਾਂ ਦੀ ਜੇਬ ਵਿੱਚ ਜਾ ਰਹੀ ਸੀ। ਇਸ ਕਰਕੇ ਬਾਰ-ਬਾਰ ਸਰਕਾਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਗਿਆ, ਪਰ ਸਰਕਾਰ ਨੇ ਆਪੋ ਜਦੋਂ ਉਹਨਾਂ ਦੇ ਜਿਹੜੇ ਨੁਮਾਇੰਦੇ ਸੀ, ਐਮਐਲਏ ਸੀ ਜਾਂ ਚੇਅਰਮੈਨ ਸੀ, ਉਹ ਮੰਡੀਆਂ 'ਚ ਜਾਂਦੇ ਸੀ, ਇਹ ਵਿਸ਼ਵਾਸ ਦਵਾ ਦਿੰਦੇ ਸੀ ਕਿ ਅੱਜ ਤੋਂ ਬਾਅਦ ਵਧੀਆ ਖਰੀਦ ਹੋਊਗੀ, ਉਹ ਚਲੇ ਜਾਂਦੇ ਸੀ। ਪਰਨਾਲਾ ਫਿਰ ਉੱਥੇ ਦਾ ਉੱਥੇ ਰਹਿੰਦਾ ਸੀਗਾ ਤੇ ਕਿਸਾਨਾਂ ਦੇ ਨਾਲ ਵੱਡੀ ਠੱਗੀ ਹੋਈ ਆ। ਹੁਣ ਅਸੀਂ ਇਹ ਪ੍ਰੋਗਰਾਮ ਬਣਾਇਆ ਹੈ ਕਿ ਚਲੋ ਕੋਈ ਵੀ ਕੰਮ ਜਦੋਂ ਹੋ ਜਾਂਦਾ ਹੈ, ਉਹਦੇ ਤੋਂ ਸਬਕ ਸਿੱਖਣਾ ਚਾਹੀਦਾ ਹੈ। ਇਸ ਵਾਰੀ ਸਾਡੀ ਇਹ ਪ੍ਰਾਇਓਰਟੀ ਰਹੂਗੀ ਕਿ ਅਸੀਂ ਸੀਜ਼ਨ ਹੁਣ ਸ਼ੁਰੂ ਹੋ ਜਾਣਾ ਅਗਲੇ ਮਹੀਨੇ ਤੋਂ, ਕੁਝ ਦਿਨਾਂ ਦੇ ਵਿੱਚ ਹੀ ਆਪਾਂ ਪੰਜਾਬ ਸਰਕਾਰ ਦੇ ਜਿਹੜੇ ਉੱਚ ਪੱਧਰ ਦੇ ਅਧਿਕਾਰੀ ਆ ਜਾਂ ਸਰਕਾਰ ਦੇ ਨੁਮਾਇੰਦੇ, ਉਹਨਾਂ ਨਾਲ ਗੱਲ ਕਰਕੇ ਤੇ ਉਹਨਾਂ ਨੂੰ ਇਹ ਸੁਚੇਤ ਕੀਤਾ ਜਾਊਗਾ ਔਰ ਵਾਰਨਿੰਗ ਵੀ ਦਿੱਤੀ ਜਾਊਗੀ ਵੀ ਇਸ ਵਾਰ ਜਿਹੜੀ ਝੋਨੇ ਦੀ ਠੱਗੀ ਅਸੀਂ ਕਿਸੇ ਕੀਮਤ ਤੇ ਨਾ ਬਰਦਾਸ਼ਤ ਕਰਾਂਗੇ, ਨਾ ਹੋਣ ਦੇਵਾਂਗੇ।
ਤੁਹਾਡੀ ਡੀਸੀ ਸਾਹਿਬ ਨਾਲ ਵੀ ਮੀਟਿੰਗ ਹੋਈ, ਗੱਲਬਾਤ ਵੀ ਹੋਈ ਆ। ਹੁਣ ਜਿਹੜੇ 61 ਰੁਪਏ ਬੈਲੈਂਸ ਜਿਹੜਾ ਕਿਸਾਨਾਂ ਦਾ ਗੰਨੇ ਦਾ ਰਹਿੰਦਾ, ਉਸ ਦੇ ਬਾਰੇ ਕੀ ਉਹਨਾਂ ਨੇ ਤੁਹਾਨੂੰ ਸਪਸ਼ਟੀਕਰਨ ਦਿੱਤਾ ਕਿ ਕਿੰਨੇ ਕੁ ਦਿਨਾਂ ਤੱਕ ਜਿਹੜੀ ਇਹ ਸਰਕਾਰ ਇਹ ਪਾਵੇਗੀ ਪੇਮੈਂਟ?
ਮੇਰੀ ਜੀ ਕੱਲ ਡੀਸੀ ਸਾਹਿਬ ਨਾਲ ਇਹ ਗੱਲ ਹੋਈ ਹੈ ਤੇ ਉਹਨਾਂ ਨੇ ਮੈਨੂੰ ਉਸ ਦੇ ਦੌਰਾਨ ਦੱਸਿਆ ਕਿ ਜਿਹੜੀ ਪੇਮੈਂਟ ਸੀ 106 ਕਰੋੜ ਰੁਪਏ ਦੀ ਗੰਨੇ ਦੀ ਬਕਾਇਆ ਰਕਮ ਜਿਹੜੀ ਸੀਗੀ, ਉਹ 106 ਕਰੋੜ ਰੁਪਈਆ ਸੀ, ਜਿਹੜੀ ਕਿ ਅਧਿਕਾਰੀਆਂ ਨੇ ਸਰਕਾਰ ਨੂੰ ਬਿੱਲ ਬਣਾ ਕੇ ਭੇਜ ਦਿੱਤੇ ਸੀਗੇ। ਉਹ ਪੇਮੈਂਟ ਮੈਨੂੰ ਕੱਲ ਪਤਾ ਲੱਗਾ ਹੈ ਕਿ ਉਹਨਾਂ ਨੇ ਰਿਲੀਜ਼ ਕਰ ਦਿੱਤੀ ਹੈ। ਉਸ ਤੋਂ ਬਾਅਦ ਜਿਹੜੇ ਜ਼ਿਲ੍ਹੇ ਲੈਵਲ ਤੇ, ਜ਼ਿਲ੍ਹੇ ਪੱਧਰ ਤੇ ਜਿਹੜੇ ਅੱਗੇ ਉਹਨੂੰ ਡਿਵਾਈਡ ਕਰਨਾ ਹੁੰਦਾ ਵਾ, ਉਹਦੇ ਵਾਸਤੇ 2-4 ਦਿਨ ਲੱਗਣੇ ਆ ਤੇ ਉਸ ਤੋਂ ਬਾਅਦ ਇਹ ਪੈਸੇ ਕਿਸਾਨਾਂ ਦੇ ਖਾਤੇ 'ਚ ਆ ਜਾਣੇ ਆ। ਜਿਹੜੀ ਕਿਸਾਨਾਂ ਨੇ ਵੱਡੀ ਧਰਨਾ ਲਾ ਕੇ ਜਦੋਜਹਿਦ ਕੀਤੀ ਸੀ, ਉਹ ਮੈਂ ਕਹਿੰਦਾ ਕਿ ਮਤਲਬ ਉਹਦੇ ਵਾਸਤੇ ਸ਼ੁਭ ਸੰਕੇਤ ਇੱਕ ਸਾਨੂੰ ਦਿਖ ਰਿਹਾ ਹੈ।
ਅਗਰ ਆਪਾਂ ਕਰ ਲਈਏ, ਸਰਕਾਰ ਇੱਕ ਬਹੁਤ ਵੱਡਾ ਤੇ ਵਧੀਆ ਮੁਹਿੰਮ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਜੋ ਉਸ ਨੂੰ ਆਪਾਂ ਵੇਖੀਏ ਤਾਂ ਨਸ਼ੇ ਮੰਨਦੇ ਕਿਸ ਨੂੰ ਤੇ ਕਿਸ ਨੂੰ ਨਹੀਂ ਮੰਨਦੇ, ਕਿਉਂਕਿ ਆਮ ਤੌਰ ਤੇ ਲੋਕਾਂ ਨੇ ਜਿਹੜਾ ਬੰਦਾ ਜਿਸ ਚੀਜ਼ ਨੂੰ ਖਾਂਦਾ, ਉਹਨੂੰ ਉਹ ਨਸ਼ਾ ਨਹੀਂ ਲੱਗਦੀ। ਮੰਨ ਲਓ ਜੇ ਕੋਈ ਭੁੱਕੀ ਖਾਂਦਾ ਜਾਂ ਕੋਈ ਅਫੀਮ ਖਾਂਦਾ, ਉਹ ਉਹਦੇ ਫਾਇਦੇ ਗਿਣਾਉਣ ਲੱਗ ਪੈਂਦਾ। ਤੁਸੀਂ ਕਿਹੜੀ ਕਿਹੜੀ ਚੀਜ਼ ਨੂੰ ਨਸ਼ਾ ਮੰਨਦੇ ਹੋ ਤੇ ਉਸ ਦੇ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਿੱਢਿਆ ਜਾਵੇ?
ਸੁਖ ਜੀ, ਗੱਲ ਤੁਸੀਂ ਸਵਾਲ ਬਹੁਤ ਵਧੀਆ ਹੈ ਤੁਹਾਡਾ। ਤੇ ਜਿਹੜਾ ਮੈਂ ਜਵਾਬ ਦੇਣ ਲੱਗਾ ਹਾਂ, ਮੈਂ ਸਮਝਦਾ ਕਿ ਕੁਝ ਵੀਰ ਮੇਰੇ ਨਾਲ ਸਹਿਮਤ ਹੋਣਗੇ ਤੇ ਕੁਝ ਸਹਿਮਤ ਨਹੀਂ ਵੀ ਹੋਣਗੇ, ਪਰ ਜੋ ਅੱਜ ਦੇ ਹਾਲਾਤ ਆ, ਇਹਦੇ ਬਾਰੇ ਸਾਨੂੰ ਸੱਚ ਜਿਹੜਾ ਆ ਉਹ ਲੋਕਾਂ ਸਾਹਮਣੇ ਰੱਖਣਾ ਚਾਹੀਦਾ ਹੈ। ਦੇਖੋ, ਅਕਾਲੀ ਦਲ ਦੀ ਸਰਕਾਰ ਸੀ ਜਦੋਂ, ਉਦੋਂ ਵੀ ਬੜਾ ਰੌਲਾ ਪਿਆ ਇਸ ਮਸਲੇ ਨੂੰ ਲੈ ਕੇ, ਨਸ਼ੇ ਦੇ ਨੂੰ। ਉਹਨਾਂ ਨੇ ਵੀ ਇੱਕ ਵਾਰੀ ਬਹੁਤ ਵੱਡਾ ਆਪਰੇਸ਼ਨ ਚਲਾਇਆ ਨਸ਼ੇ ਨੂੰ ਰੋਕਣ ਵਾਸਤੇ, ਪਰ ਨਹੀਂ ਰੁਕਿਆ।
ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਇਹ ਗੱਲ ਕਹੀ ਕਿ ਮੈਂ ਨਸ਼ਾ ਜਿਹੜਾ 4 ਹਫ਼ਤੇ ਦੇ ਵਿੱਚ ਖਤਮ ਕਰ ਦਊਂਗਾ। ਜਦੋਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਸਪੈਸ਼ਲ ਇੱਕ STF ਬਣਾਈ, ਸਪੈਸ਼ਲ ਟਾਸਕ ਫੋਰਸ ਬਣਾਈ, ਜਿਹਦਾ ਕੰਮ ਸੀਗਾ ਕਿ ਨਸ਼ੇ ਨੂੰ ਖਤਮ ਕਰਨਾ। ਬੜੇ ਯਤਨ ਕਰਨ ਦੇ ਬਾਵਜੂਦ ਵੀ ਨਸ਼ਾ ਖਤਮ ਨਹੀਂ ਹੋਇਆ, ਸਗੋਂ ਵਧਿਆ। ਇਸ ਤੋਂ ਬਾਅਦ ਆ ਹੁਣ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਆਈ ਹੈ, ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਛੇੜੀ ਹੈ, ਜਿਹਦੇ ਵਿੱਚ ਇਹ ਘਰ ਵੀ ਢਾਹ ਰਹੇ ਨੇ ਨਸ਼ੇ ਵਾਸਤੇ, ਨਸ਼ੇ ਨੂੰ ਖਤਮ ਕਰਨ ਦਾ ਯਤਨ ਕਰ ਰਹੇ ਨੇ। ਮੈਂ ਉਹਨਾਂ ਦੀ ਮਨਸ਼ਾ ਤੇ ਕੋਈ ਸਵਾਲ ਨਹੀਂ ਉਠਾਉਂਦਾ, ਪਰ ਇਹ ਖਤਮ ਕਿਉਂ ਨਹੀਂ ਹੋ ਰਿਹਾ? ਤੇ ਕਿਹੜੀ ਚੀਜ਼ ਹੈ ਜਿਹੜੀ ਚਿੱਟੇ ਨੂੰ, ਜਿਹੜਾ ਚਿੱਟਾ ਵਾ ਉਹਨੂੰ ਖਤਮ ਕਰ ਸਕਦਾ? ਉਹ ਚਿੱਟਾ ਨਸ਼ਾ ਆ ਜਿਹਨੂੰ ਜਦੋਂ ਸਾਡੇ ਨੌਜਵਾਨ ਜਿਹੜੇ ਇੰਜੈਕਸ਼ਨ ਲਾਉਂਦੇ ਆ ਤੇ ਉਹ ਇਹੋ ਜਿਹਾ ਕੋਈ ਜ਼ਹਿਰੀਲੀ ਉਹਦੇ ਵਿੱਚ ਪਤਾ ਨਹੀਂ ਕੋਈ ਤੱਤ ਆ ਜਾਂ ਕੀ ਆ ਉਹਦੇ ਵਿੱਚ, ਉਹ ਜਦੋਂ ਟੀਕਾ ਨਾੜ ਦੇ ਵਿੱਚ ਲਾਉਂਦੇ ਆ ਤੇ ਉਹ ਟੀਕਾ ਨਾੜ ਦੇ ਵਿੱਚ ਹੀ ਰਹਿ ਜਾਂਦਾ ਹੈ, ਬਾਹਰ ਕੱਢਣ ਦੀ ਵੀ ਉਹਨਾਂ ਨੂੰ ਫੁਰਸਤ ਸਮਾਂ ਨਹੀਂ ਮਿਲਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਮੈਂ ਪਿਛਲੇ ਦਿਨੀ ਰਾਜਾ ਵੜਿੰਗ ਜੀ ਦਾ ਵੀ ਇੱਕ ਭਾਸ਼ਣ ਸੁਣ ਰਿਹਾ ਸੀ, ਮੈਨੂੰ ਉਹ ਗੱਲ ਚੰਗੀ ਲੱਗੀ ਤੇ ਮੈਂ ਤੁਹਾਨੂੰ ਵੀ ਆਪਣੇ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ ਮੈਂ ਕਰਨੀ ਚਾਹੁੰਦਾ ਹਾਂ। ਦੇਖੋ, ਚਿੱਟਾ ਇੱਕ ਉਹ ਨਸ਼ਾ ਹੈ ਜਿਹਦੀ ਉਮਰ 3 ਸਾਲ ਹੈ। ਉਸ ਤੋਂ ਬਾਅਦ ਜਿਹੜੇ ਨੌਜਵਾਨ ਇਹਨੂੰ ਲੈਂਦੇ ਨੇ, ਨਾ ਤੇ ਗਾਂਹ ਉਹ ਬੱਚਾ ਪੈਦਾ ਕਰਨ ਦੇ ਸਮਰੱਥ ਰੱਖਦੇ, ਸਮਰੱਥ ਹੁੰਦੇ ਨੇ, ਤੇ ਅਵਲ ਤੇ ਬਹੁਤਿਆਂ ਦੀ ਤੇ ਡੈਥ ਹੀ ਹੋ ਜਾਂਦੀ ਹੈ। ਪੁਰਾਣੇ ਸਮੇਂ ਵਿੱਚ ਜਿਹੜੇ ਰਵਾਇਤੀ ਨਸ਼ੇ ਸੀ, ਜਿਵੇਂ ਅਫੀਮ, ਭੁੱਕੀ, ਮੈਂ ਇਹ ਗੱਲ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਮੈਂ ਇਹਨਾਂ ਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ ਕਿ ਇਹ ਹਰ ਇੱਕ ਨੂੰ ਖਾਣਾ ਚਾਹੀਦਾ ਹੈ। ਮੈਂ ਇਹ ਚਾਹੁੰਦਾ ਆ, ਮੇਰਾ ਇੱਕ ਮੰਨਣਾ ਆ ਕਿ ਜਿਹੜਾ ਚਿੱਟਾ ਆ, ਜਿਹੜਾ ਕਿ ਸਾਡੀ 2-3 ਸਾਲ ਦੇ ਵਿੱਚ ਸਾਡੀ ਜ਼ਿੰਦਗੀ ਖਤਮ ਕਰ ਦਿੰਦਾ ਹੈ, ਜਿਹੜੇ ਬੰਦੇ ਨਸ਼ੇ ਬਿਨਾਂ ਨਹੀਂ ਰਹਿ ਸਕਦੇ, ਉਹ ਰਵਾਇਤੀ ਨਸ਼ੇ ਜਿਹੜੇ ਜਿਵੇਂ ਅਫੀਮ ਆ, ਭੁੱਕੀ ਆ, ਸਰਕਾਰ ਨੂੰ ਇਹਨਾਂ ਦੇ ਠੇਕੇ ਜਿਹੜੇ ਆ ਉਹ ਖੋਲ੍ਹ ਦੇਣੇ ਚਾਹੀਦੇ ਆ।
ਖਤਮ ਕਰ ਦਿੰਦਾ।
ਵੇਖੋ ਹੁਣ ਜਿਵੇਂ ਕਿ ਸ਼ਰਾਬ ਦੇ ਠੇਕੇ ਵੀ ਖੁੱਲ੍ਹੇ, ਜਿਹੜਾ ਬੰਦਾ ਸ਼ਰਾਬ ਪੀਂਦਾ ਆ ਉਹ ਲੈਂਦਾ ਆ, ਜਿਹੜੇ ਨਹੀਂ ਲੈਂਦੇ ਉਹ ਲਾਗੋਂ ਦੀ ਲੰਘ ਜਾਂਦੇ, ਨਹੀਂ ਵੀ ਪੀਂਦੇ।
ਬਿਲਕੁਲ ਸਹੀ।
ਹਾਂਜੀ, ਪਰ ਜ਼ਿੰਦਗੀ ਨੂੰ ਤੇ ਕੋਈ ਅਸਰ ਨਹੀਂ ਨਾ। ਦੇਖੋ ਹੁਣ ਜੇ ਸ਼ਰਾਬ ਵੀ ਆ, ਸ਼ਰਾਬ ਵੀ ਜੇ ਜ਼ਹਿਰੀਲੀ ਜਿਹੜੀ ਆਪਾਂ ਪੀਂਦੇ ਆ, ਪਿਛਲੇ ਮਜੀਠੇ ਦੇ ਵਿੱਚ 35-40 ਬੰਦੇ, ਅੱਗੇ ਤਰਨਤਾਰਨ ਦੇ ਵਿੱਚ 100 ਬੰਦਾ ਮਰ ਗਿਆ ਸੀਗਾ। ਵੇਖੋ, ਜਿਹੜੀ ਚੀਜ਼ ਜ਼ਹਿਰੀਲੀ ਹੁੰਦੀ ਆ, ਜਿਹੜੀ ਦੇ ਵਿੱਚ ਕੈਮੀਕਲ ਹੁੰਦੇ ਆ, ਉਹ ਖਾਣ ਦੇ ਨਾਲ ਮੌਤ ਹੁੰਦੀ ਹੈ। ਤੇ ਮੈਂ ਸਮਝਦਾ ਵੀ ਰਵਾਇਤੀ ਨਸ਼ੇ ਜੇ ਖਾਣਗੇ, ਜਿਹਨੂੰ ਖਾ ਕੇ 40-40, ਸਾਡੇ ਬਜ਼ੁਰਗ ਵੀ ਪਹਿਲਾਂ 40, 45, 50-50 ਸਾਲ ਜੇ ਉਹਨਾਂ ਨੇ ਖਾਧੀ ਤੇ ਲੰਮਾ ਸਮਾਂ ਆਪਣਾ ਕੰਮ ਵੀ ਕਰਦੇ ਰਹੇ ਤੇ ਆਪਣੀ ਜ਼ਿੰਦਗੀ ਵੀ ਉਹ ਭੋਗ ਕੇ ਗਏ ਆ, ਬਤੀਤ ਕਰਕੇ ਗਏ ਆ।
ਬਤੀਤ ਕੀਤੀ, ਵਧੀਆ।
ਮੇਰਾ ਇਹ ਮੰਨਣਾ ਹੈ ਕਿ ਜਿਹੜਾ ਚਿੱਟਾ ਵਾ ਨਾ, ਇਹਦਾ ਇੱਕ ਤੋੜ ਆ ਕਿ ਜਿਹੜਾ ਅਫੀਮ ਔਰ ਭੁੱਕੀ ਦੇ ਠੇਕੇ ਖੋਲ੍ਹ ਦੇਣੇ ਚਾਹੀਦੇ ਆ, ਸਰਕਾਰੀ ਖੋਲ੍ਹ ਦੇਣੇ ਚਾਹੀਦੇ ਆ, ਤਾਂ ਕਿ ਜਿਹੜੇ ਨੌਜਵਾਨ ਆ ਜਾਂ ਜਿਹੜੇ ਨਸ਼ਾ ਕਰਨ ਦੇ ਆਦੀ ਬਣ ਚੁੱਕੇ ਆ, ਜਿਨ੍ਹਾਂ ਦੇ ਖੂਨ ਦੇ ਵਿੱਚ ਰਚ ਚੁੱਕਿਆ ਆ, ਉਹ ਚਿੱਟੇ ਨੂੰ ਛੱਡ ਕੇ ਤੇ ਇਹ ਨਸ਼ਾ ਭਾਵੇਂ ਖਾ ਲੈਣ ਤੇ ਆਪਣੀ ਜ਼ਿੰਦਗੀ ਜੀ ਸਕਣ।
ਇਹ ਇੱਕ ਵੱਡਾ ਕਾਰਨ ਕਿਉਂ ਆ ਜੇ ਪੰਜਾਬ ਦੇ ਵਿੱਚ ਸ਼ਰਾਬ ਲੀਗਲ ਹੈਗੀ ਹੈ, ਮਿਲਦੀ ਹੈ ਹਰ ਥਾਂ ਤੇ, ਤੁਸੀਂ MP ਚਲੇ ਜਾਓ, ਤੁਸੀਂ UP ਚਲੇ ਜਾਓ, ਰਾਜਸਥਾਨ ਚਲੇ ਜਾਓ, ਉੱਥੇ ਠੇਕੇ ਹੈਗੇ ਆ। ਸਟੇਟ ਬਾਈ ਸਟੇਟ ਕਾਨੂੰਨ ਕਿਉਂ ਬਦਲਦਾ ਸਾਡੇ ਦੇਸ਼ ਦਾ?
ਇਹ ਕਾਹਦਾ ਜੀ?
ਜਿੱਦਾਂ ਮੰਨ ਲਓ ਕਿ ਰਾਜਸਥਾਨ ਦੇ ਵਿੱਚ ਆਮ ਠੇਕੇ ਖੁੱਲੇ ਆ, ਭੁੱਕੀ ਦੇ, ਪੋਸਤ ਦੇ, ਅਫੀਮ ਦੇ, ਸਾਰਾ ਕੁਝ ਮਿਲਦਾ ਉੱਥੇ, ਆਮ ਲੀਗਲ ਹੈਗਾ ਆ। ਪੰਜਾਬ 'ਚ ਕਿਉਂ ਬੈਨ ਲਾਤਾ ਇਹਨਾਂ ਨੇ?
ਇਹ ਪਹਿਲਾਂ ਸਾਡੇ ਜੋ ਮੈਂ ਸੁਣਿਆ ਆ, ਪਹਿਲਾਂ ਸਾਡੇ ਪੰਜਾਬ ਵਿੱਚ ਵੀ ਕਾਰਡ ਬਣੇ ਸੀਗੇ, ਜਿਹੜੇ ਲੋਕ ਇਹਦੀ ਪੋਸਤ ਦੀ ਜਾਂ ਵਰਤੋਂ ਕਰਦੇ ਸੀ, ਅਫੀਮ ਦੀ ਵਰਤੋਂ ਕਰਦੇ ਸੀਗੇ, ਉਹਨਾਂ ਦੇ ਕਾਰਡ ਬਣੇ ਸੀ। ਜਦੋਂ ਕੈਰੋਂ ਸਾਹਿਬ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਇਹ ਬੰਦ ਕੀਤੇ ਆ। ਤੇ ਪਹਿਲਾਂ ਇਹ ਚੱਲਦਾ ਰਿਹਾ। ਵੇਖੋ, ਜੇ ਉਹਨਾਂ ਸਾਡੀਆਂ ਗੁਆਂਢ ਸਟੇਟਾਂ ਦੇ ਵਿੱਚ ਜੇ ਇਹ ਕਾਨੂੰਨ ਆ ਕਿ ਉੱਥੋਂ ਦੇ ਜਿਹੜੀ ਪੋਸਤ ਦੀ ਖੇਤੀ ਹੋ ਸਕਦੀ ਆ, ਇੱਕ ਤੇ ਉੱਥੋਂ ਦੇ ਜਿਹੜੇ ਜ਼ਿਮੀਂਦਾਰ ਆ, ਜਿਹੜੇ ਕਿਸਾਨ ਆ, ਉਹ ਵੀ ਖੁਸ਼ਹਾਲ ਆ, ਤੇ ਜਿਹੜੇ ਲੋਕ ਖਾਂਦੇ ਆ, ਉਹਨਾਂ ਨੇ ਆਪਣਾ ਕਾਰਡ ਬਣਾਇਆ, ਆਪਣਾ ਲੈ ਲੈਂਦੇ ਆ। ਚਿੱਟੇ ਵਾਂਗੂ ਇਹ ਨਹੀਂ ਕਿ ਆਪਾਂ ਉਹ 2 ਸਾਲ ਦੀ ਜਾਂ 3 ਸਾਲ ਦੀ ਜ਼ਿੰਦਗੀ ਭੋਗ, ਨਰਕ ਵਰਗੀ ਜ਼ਿੰਦਗੀ ਭੋਗਤ ਕੇ ਮਰ ਜਾਂਦੇ ਆ। ਜੇ ਉਹ ਖਾਂਦੇ ਤਾਂ ਆਪਣੀ ਸਾਰੀ ਜ਼ਿੰਦਗੀ ਖਾ ਕੇ 90-90, 100-100 ਸਾਲ ਤੱਕ ਆਪਣੀ ਜ਼ਿੰਦਗੀ ਬਤੀਤ ਕਰਦੇ।
ਤੀਜਾ ਇਹਦੇ ਨਾਲ ਪਾਣੀ ਦਾ ਵੀ ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਬਚਤ ਹੋ ਜਾਂਦੀ ਹੈ।
ਬਿਲਕੁਲ, ਬਿਲਕੁਲ।
ਸੋ ਅਗਲੀ ਗੱਲ ਕਰਦੇ ਹਾਂ ਕਿ ਜਿੱਦਾਂ ਆਪਾਂ ਮੁਫਤ ਖੋੜੀ ਦਿੰਦੇ ਆ, ਹਰ ਸਰਕਾਰ ਦਾ ਇੱਕ ਆਪਣਾ ਹੀ ਮੈਨੀਫੈਸਟੋ ਬਣਾਇਆ ਹੁੰਦਾ ਜੀ, ਅਸੀਂ ਤੁਹਾਨੂੰ ਕਿਰਾਇਆ ਫ੍ਰੀ ਕਰ ਦੇਣਾ, ਬਿਜਲੀ ਫ੍ਰੀ ਕਰ ਦੇਣੀ। ਮੁਫਤ ਖੋੜੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਬਹੁਤ ਵਧੀਆ ਤੁਹਾਡਾ ਸਵਾਲ ਆ। ਇਸ ਮੁਫਤਖੋਰੀ ਨੇ ਸਾਡਾ ਪੰਜਾਬ ਨੂੰ ਤਬਾਹ ਕਰ ਦਿੱਤਾ। ਤੁਸੀਂ ਬਿਜਲੀ ਮੁਫਤ ਵੇਖ ਲਓ, ਤੁਸੀਂ ਬੱਸਾਂ ਦਾ ਕਿਰਾਇਆ ਮੁਫਤ ਵੇਖ ਲਓ, ਤੁਸੀਂ ਹੋਰ ਜਿਹੜੇ ਬਿਜਲੀ ਆ, ਜਿਹੜੇ ਉਹ ਆਉਂਦੇ ਆ ਫ੍ਰੀ ਦੀਆਂ ਸੁਵਿਧਾਵਾਂ, ਆਟਾ ਦਾਲ ਵੇਖ ਲਓ ਤੁਸੀਂ। ਦੇਖੋ, ਪੰਜਾਬ ਦਾ ਕਿਸਾਨ, ਪੰਜਾਬ ਦਾ ਰਹਿਣ ਵਾਲਾ ਪੰਜਾਬੀ ਇੱਕ ਮਿਹਨਤਕਸ਼ ਇਨਸਾਨ ਵਜੋਂ ਜਾਣਿਆ ਜਾਂਦਾ ਸੀ। ਸਾਡੇ ਹੱਥਾਂ ਨੂੰ ਰੁਜ਼ਗਾਰ ਚਾਹੀਦਾ ਆ। ਸਾਨੂੰ ਫ੍ਰੀ ਦੀਆਂ ਚੀਜ਼ਾਂ ਦੇ ਦੇ ਕੇ ਸਾਡੇ ਹੱਥਾਂ ਦੇ ਵਿੱਚ ਠੂਠੇ ਫੜਾ ਦਿੱਤੇ ਗਏ, ਸਾਨੂੰ ਮੰਗਤੇ ਬਣਾ ਦਿੱਤਾ ਗਿਆ। ਦੇਖੋ, ਜਿਵੇਂ ਹੁਣ ਬਿਜਲੀ ਫ੍ਰੀ ਕੀਤੀ ਹੈ, ਪਹਿਲਾਂ ਬਾਦਲ ਸਾਹਿਬ ਨੇ ਕੀਤੀ ਸੀ, ਹੁਣ ਭਗਵੰਤ ਮਾਨ ਨੇ ਆ ਕੇ 600 ਯੂਨਿਟ ਬਿਜਲੀ ਜਿਹੜੀ ਬਿਲਕੁਲ ਫ੍ਰੀ ਕਰ ਦਿੱਤੀ ਹੈ।
ਬਿਲਕੁਲ ਹੀ ਫ੍ਰੀ ਕਰਤੀ।
ਤੇ ਵੀਰੋ, ਇਹ ਸਾਡਾ ਸਰਕਾਰੀ ਅਦਾਰਾ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਪਿਛਲੇ ਸਮੇਂ ਤੋਂ ਕੋਈ ਵੀ ਭਰਤੀ ਇਹਦੇ ਵਿੱਚ ਨਹੀਂ ਹੋਈ। ਪਹਿਲਾਂ ਇੱਕ ਜੇਈ ਦੇ ਨਾਲ 13-13, 14-14 ਬੰਦੇ ਉਹਦੇ ਨਾਲ ਹੁੰਦੇ ਸੀਗੇ ਤੇ ਕੋਈ ਲਾਈਨ ਖਰਾਬ ਹੋ ਜਾਣੀ ਤੇ ਉਹਨਾਂ ਰਾਤ ਵੀ ਆ ਜਾਣਾ ਤੇ ਆ ਕੇ ਠੀਕ ਕਰ ਦੇਣੀ। ਹੁਣ ਹਾਲਾਤ ਇਹ ਬਣੇ ਪਏ, ਭਰਤੀ ਕੋਈ ਬਿਜਲੀ ਬੋਰਡ ਦੇ ਵਿੱਚ ਨਹੀਂ ਹੋਈ। ਜੇ ਕਿਤੇ ਬਿਜਲੀ ਹਨੇਰੀਆਂ ਦਾ ਕਰਕੇ ਖੰਭੇ ਟੁੱਟ ਜਾਂਦੇ ਆ ਜਾਂ ਤਾਰਾਂ ਡਿੱਗ ਪੈਂਦੀਆਂ ਤੇ ਉਹਨਾਂ ਨੂੰ ਫੋਨ ਕਰੀਦਾ, ਉਹ ਅੱਗੋਂ ਇਹ ਕਹਿੰਦੇ ਆ ਕਿ ਸਾਡੇ ਕੋਲ ਕੋਈ ਮੁਲਾਜ਼ਮ ਨਹੀਂ। ਅਸੀਂ ਆਪ ਦਿਹਾੜੀ ਤੇ ਬੰਦੇ ਦੇ ਕੇ, ਹਾਂਜੀ, ਆਪ ਨਾਲ ਲਾ ਕੇ ਤਾਂ ਆਪਣੀ ਬਿਜਲੀ ਚਾਲੂ ਕਰਾਉਂਦੇ ਆ। ਨੰਬਰ 2, ਥੋੜੇ ਦਿਨ ਪਹਿਲਾਂ ਇਹ ਜਿਹੜੇ ਸੈਂਟਰ ਸਰਕਾਰ ਆ, ਇਹਨੇ ਸਟੇਟ ਦੇ ਜਿਹੜੇ ਬਿਜਲੀ ਮੰਤਰੀ ਆ, ਉਹ ਇਕੱਠੇ ਕੀਤੇ ਆ। ਉਹਨਾਂ ਨੇ ਇਹ ਕਿਹਾ ਕਿ ਚਿੱਪ ਵਾਲੇ ਮੀਟਰ ਜਿਹੜੇ ਆ, ਇਹ ਲਾਉਣੇ ਸ਼ੁਰੂ ਕਰੋ। ਪਹਿਲਾਂ ਉਹਨਾਂ ਸ਼ੁਰੂਆਤ ਕੀਤੀ ਆ, ਜਿਹੜੇ ਮੁਲਾਜ਼ਮ ਆ ਜਾਂ ਸਰਕਾਰੀ ਕਰਮਚਾਰੀ ਆ ਜਾਂ ਸਰਕਾਰੀ ਪੈਨਸ਼ਨ ਲੈਂਦੇ ਆ ਜਾਂ ਸਰਕਾਰ ਦੇ ਨੌਕਰ ਆ, ਵੀ ਇਹ ਮਤਲਬ ਲਾਉਣ ਤੋਂ ਇਨਕਾਰੀ ਨਾ ਕਰਨ, ਜੇ ਕਰਨ ਤੇ ਇਹਨਾਂ ਦੀਆਂ ਪੈਨਸ਼ਨਾਂ ਜਾਂ ਤਨਖਾਹਾਂ ਵਿੱਚੋਂ ਕੱਟ ਲਿਆ ਜਾਵੇ।
ਇਹ ਬਿਜਲੀ ਸਕੰਜਾ ਪਾ ਲਿਆ।
ਸਕੰਜਾ ਪਾ ਕੇ ਲਿਆ।
ਉਸ ਤੋਂ ਬਾਅਦ ਇਹ ਫਿਰ ਹੁਣ ਪੁਲਿਸ ਲੈ ਕੇ ਤੇ ਦੂਸਰਿਆਂ ਲੋਕਾਂ ਤੱਕ ਵੀ ਇਹ ਲਾਉਣਗੇ। ਤੇ ਜਿਵੇਂ ਇੱਕ ਫੋਨ ਦੇ ਵਿੱਚ ਇੱਕ ਸਿਮ ਹੁੰਦੀ ਹੈ ਤੇ ਉਹਦੇ ਵਿੱਚ ਆਪਾਂ ਪੈਸੇ ਪਾਉਂਦੇ ਆ ਤੇ ਫਿਰ ਆਪਾਂ ਉਹਨੂੰ ਵਰਤੋਂ ਵਿੱਚ ਲਿਆ ਸਕਦੇ, ਉਹਦੇ ਨਾਲ ਗੱਲ ਕਰ ਸਕਦੇ ਆ। ਇਹ ਬਿਜਲੀ ਵੀ ਇਵੇਂ ਹੋ ਜਾਣੀ ਆ, ਇਹ ਪ੍ਰਾਈਵੇਟ ਹੱਥਾਂ ਵਿੱਚ ਜਾ ਚੁੱਕੀ ਆ। ਬਿਜਲੀ ਦਾ ਵੀ ਇਹ ਹਾਲਾਤ ਹੋ ਜਾਣੇ ਆ ਕਿ ਜੇ ਰਾਤ ਨੂੰ ਤੁਹਾਡੇ 12 ਵਜੇ ਵੀ ਉਹਦੇ ਚਿੱਪ ਚੋਂ ਪੈਸੇ ਮੁੱਕ ਗਏ ਤੇ ਤੁਹਾਨੂੰ ਰਾਤ ਹੀ ਬਿਜਲੀ ਕੱਟ ਆਫ ਹੋ ਜਾਣੀ ਆ, ਤੁਹਾਨੂੰ ਪੈਸੇ ਪਾਉਣੇ ਪੈਣੇ। ਸੋ ਵੀਰੋ, ਇਹ ਪਤਾ ਸਾਨੂੰ ਉਦਣ ਲੱਗਣਾ ਆ ਜਿੱਦਣ ਵੱਡੇ ਵੱਡੇ ਬਿੱਲ ਜਿਹੜੇ ਅਸੀਂ ਚੁਕਾ ਨਹੀਂ ਸਕਦੇ, ਜਿਹੜੀਆਂ ਰਿਲਾਇੰਸ ਅੰਬਾਨੀ ਵਾਲੀਆਂ ਕੰਪਨੀਆਂ ਜਿਹੜੀਆਂ ਆ ਕੇ ਸਾਨੂੰ ਬਿੱਲ ਭੇਜੇ, ਸਾਡੇ ਕੋਲ ਉਹ ਬਿੱਲ ਦਿੱਤੇ ਨਹੀਂ ਜਾਣੇ। ਫਿਰ ਅਸੀਂ ਕਹਿਣਾ, ਕੋਸਣਾ ਆ ਆਪਣੇ ਆਪ ਨੂੰ ਕਿ ਇਹ ਜਿਨ੍ਹਾਂ ਨੇ ਫ੍ਰੀ ਬਿਜਲੀ ਦੇ ਕੇ ਜਾਂ ਫ੍ਰੀ ਕਰਕੇ ਅਦਾਰੇ ਸਾਡੇ ਖਤਮ ਕਰ ਦਿੱਤੇ ਆ, ਇਹ ਨਹੀਂ ਹੋਣਾ ਸੀ, ਪਰ ਉਦੋਂ ਨੂੰ ਬਹੁਤ ਸਮਾਂ ਜਿਹੜਾ ਦੇਰ ਹੋ ਚੁੱਕੀ ਹੋਏਗੀ।
ਅਗਰ ਆਪਾਂ ਆਪਣੇ ਹਲਕੇ ਦੀ ਗੱਲ ਕਰ ਲਈਏ, ਕਾਦੀਆਂ ਹਲਕੇ ਦੇ ਵਿੱਚ ਮੌਕੇ ਦੇ ਐਮਐਲਏ, ਵਿਰੋਧੀ ਧਿਰ ਦੇ ਨੇਤਾ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਮੌਜੂਦਾ ਸਰਕਾਰ ਦੇ ਵਿੱਚ ਜਥੇਦਾਰ ਸੇਵਾ ਸਿੰਘ ਸੇਖਵਾਂ ਸਾਹਿਬ ਦੇ ਬੇਟੇ ਜਗਰੂਪ ਸਿੰਘ ਸੇਖਵਾਂ ਨੇ ਇੰਚਾਰਜ ਨੇ। ਕਾਰਨ ਜੇ ਆਪਾਂ ਸੜਕਾਂ ਦੀ ਗੱਲ ਕਰ ਲਈਏ ਤਾਂ ਬਹੁਤ ਖਸਤਾ ਹਾਲਤ ਜਿਹੜੀ ਹੋ ਚੁੱਕੀ ਹੈ। ਜਿਹੜੀਆਂ 24-25 ਮਾਡਲ ਜਿਹੜੀਆਂ ਗੱਡੀਆਂ ਵੀ ਉਹ ਇਦਾਂ ਲੱਗਦਾ ਵੀ ਜਿੱਦਾਂ ਕਬਾੜੀਆਂ ਨੂੰ ਦੇਣ ਵਾਲੀਆਂ ਹੋ ਚੁੱਕੀਆਂ ਨੇ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਆ ਗੱਡੀਆਂ ਮੋਟਰਾਂ ਦਾ ਵੀ ਹੋ ਚੁੱਕਿਆ। ਆਮ ਤੌਰ ਤੇ ਐਕਸੀਡੈਂਟ ਜਿਹੜੇ ਆ ਬਹੁਤ ਇਸ ਇਲਾਕੇ ਦੇ ਵਿੱਚ ਹੋ ਰਹੇ ਆ। ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ? ਜੋ ਹੜ੍ਹ ਆਏ ਆ, ਤੁਸੀਂ ਵੀ ਹੜ੍ਹਾਂ ਦੇ ਵਿੱਚ ਧਰਨੇ ਲਗਾਏ, ਹੜ੍ਹ ਆਉਣ ਤੋਂ ਬਾਅਦ ਜਿਹੜੀਆਂ ਸੜਕਾਂ ਰੁੜ ਗਈਆਂ ਪਾਣੀ ਦੇ ਨਾਲ, ਉਹ ਉਵੇਂ ਦੀਆਂ ਉਵੇਂ ਹੀ ਆ, ਅੱਜ ਦਿਨ ਤੱਕ ਉਹਨਾਂ ਦੇ ਉੱਤੇ ਕਿਤੇ ਬਾਲਟਾ ਮਿੱਟੀ ਦਾ ਨਹੀਂ ਸਰਕਾਰ ਵੱਲੋਂ ਪਿਆ। ਇਸ ਦੇ ਬਾਰੇ ਕਿੱਦਾਂ ਵੇਖ ਸਕਦੇ ਹੋ ਇਸ ਚੀਜ਼ ਨੂੰ?
ਇਹ ਜੀ ਜਿਹੜੀਆਂ ਸੜਕਾਂ ਦਾ ਮਸਲਾ ਆ, ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ, 8-10 ਸਾਲ ਤੋਂ ਸੜਕਾਂ ਜਿਹੜੀਆਂ ਵਾ ਉਹ ਨਹੀਂ ਬਣੀਆਂ। ਤੇ ਇਹਨਾਂ ਦਾ ਹੋਰ ਵੀ ਮਾੜਾ ਹਾਲ ਉਦੋਂ ਹੋ ਗਿਆ ਜਦੋਂ 2023 ਦੇ ਵਿੱਚ ਹੜ੍ਹ ਆਏ ਆ। ਤੇ ਹੜ੍ਹਾਂ ਦੇ ਨਾਲ ਇੰਨਾ ਕੁ ਸੜਕਾਂ ਦਾ ਖਸਤਾ ਹਾਲਤ ਹੋ ਗਈ ਕਿ ਉੱਥੋਂ ਪੈਦਲ ਲੰਘਣਾ ਵੀ ਔਖਾ ਹੋ ਗਿਆ। ਦੇਖੋ, ਜਿਹੜੇ ਲੋਕ ਆ ਉਹਨਾਂ ਦਾ ਕੋਈ ਕਸੂਰ ਨਹੀਂ ਆ। ਅੱਜ ਇਹ ਕਿਹਾ ਜਾਂਦਾ ਹੈ ਕਿ 4 ਲੱਖ ਕਰੋੜ ਰੁਪਏ ਦੇ ਜਿਹੜਾ ਪੰਜਾਬ ਆ ਉਹ ਕਰਜ਼ਾਈ ਹੋ ਗਿਆ, ਪਰ ਕਰਜ਼ਾਈ ਜਿਹੜਾ ਆ ਇਹ ਉਹਨਾਂ ਲੀਡਰਾਂ ਨੇ ਗਲਤ ਪਾਲਿਸੀਆਂ ਦੇ ਨਾਲ ਪੰਜਾਬ ਨੂੰ ਕਰਜ਼ਾਈ ਕੀਤਾ, ਕਿਉਂਕਿ ਆਮ ਇੱਕ ਜਿਹੜਾ ਸ਼ਹਿਰੀ ਆ, ਨਾਗਰਿਕ ਆ, ਉਹ ਸਵੇਰੇ ਜੇ ਉੱਠਦਾ ਤੇ ਉਹਦੇ ਵਿੱਚ ਵੀ ਪੰਜ ਤਰ੍ਹਾਂ ਦਾ ਟੈਕਸ ਦਿੰਦਾ, ਪੱਤੀ 'ਚ ਦਿੰਦਾ, ਚਾਹ 'ਚ ਦਿੰਦਾ, ਪੌਣੀ 'ਚ ਦਿੰਦਾ, ਕੱਪ 'ਚ ਦਿੰਦਾ, ਦੁੱਧ 'ਚ ਦਿੰਦਾ। ਤੇ ਇੱਕ ਪਾਸੇ ਸਰਕਾਰ ਜਿਹੜੀ ਆ ਉਹ ਇਹ ਦਾਅਵਾ ਕਰ ਰਹੀ ਆ ਕਿ ਪੰਜਾਬ ਦਾ ਚੌਪੱਖੀ ਵਿਕਾਸ ਕੀਤਾ ਗਿਆ ਹੈ। ਜੇ ਤੁਹਾਡੀਆਂ ਸੜਕਾਂ ਟੁੱਟੀਆਂ ਨਾ, ਮੈਂ ਸਮਝਦਾ ਵੀ ਜਿਹੜੀਆਂ ਇਹ ਮੁੱਢਲੀਆਂ ਲੋੜਾਂ ਆ, ਜਿਹਦੇ ਰਾਹੀਂ ਸਾਡੇ ਬੱਚਿਆਂ ਨੇ ਸਵੇਰੇ ਉਹਨਾਂ ਦੀਆਂ ਸਕੂਲ ਦੀਆਂ ਬੱਸਾਂ ਵੀ ਜਾਣੀਆਂ, ਸਾਡਾ ਇਹ ਇਲਾਕਾ ਜਿਹੜਾ ਜਿੱਥੇ ਗੰਨੇ ਦੀ ਖੇਤੀ ਕਰਦੇ ਆ ਤੇ ਗੰਨਾ ਉਹ ਕਿੰਨਾ ਵਜ਼ਨ ਹੁੰਦਾ ਆ, 20 ਟਨ ਜਾਂ 25 ਟਨ ਭਾਰ ਉਹ ਟਰਾਲੀ ਤੇ ਲੈ ਕੇ ਜਾਂਦੇ ਆ। ਹਾਂਜੀ, ਤੇ ਉਹ ਨਿੱਤ ਨਵੇਂ ਹਾਦਸੇ ਹੁੰਦੇ ਆ। ਪਿਛਲੇ ਦਿਨ ਮੈਂ ਵੇਖਿਆ ਬਲਵੱਟੇ ਵਾਲੀ ਜਿਹੜੀ ਪੁਲੀ ਸੀਗੀ, ਇਹ ਕਦੋਂ ਦੀ ਬਣਨੀ ਸ਼ੁਰੂ ਹੋਈ, ਪਰ ਅਜੇ ਤੱਕ ਉਹਦਾ ਕੋਈ ਸਿਰ ਮੂੰਹ ਨਹੀਂ ਲੱਭਿਆ। ਇੱਥੇ ਵੀ ਇੱਕ ਟਰੱਕ ਪਲਟ ਗਿਆ ਤੇ ਇੱਕ ਜਾਨ ਮਸਾਂ ਉਹ ਬੀਬੀ ਦੀ ਸਕੂਟਰੀ ਤੇ ਜਾਂਦੀ ਸੀ, ਉਹਦੀ ਬਚੀ ਹੈ। ਸੋ ਮੇਰੀ ਪੰਜਾਬ ਸਰਕਾਰ ਨੂੰ ਪੁਰਜ਼ੋਰ ਮੰਗ ਆ ਕਿ ਪਹਿਲ ਦੇ ਆਧਾਰ ਤੇ ਇਹ ਸੜਕਾਂ ਜਿਹੜੀਆਂ ਵਾ, ਇਹਨਾਂ ਦੀ ਮੁਰੰਮਤ ਕੀਤੀ ਜਾਵੇ, ਜਿਹੜੀ ਕਿ ਪਿਛਲੇ 10 ਸਾਲ ਤੋਂ ਨਹੀਂ ਹੋਈ, ਤਾਂ ਕਿ ਲੋਕ ਜਿਹੜੇ ਸੜਕਾਂ ਤੋਂ ਭਾਰੀ ਪਰੇਸ਼ਾਨ ਨੇ, ਰਾਹੀ ਰਾਹਗੀਰ ਜਿਹੜੇ ਆ, ਉਹਨਾਂ ਵਾਸਤੇ ਜਿਹੜੀ ਸਹੂਲਤ ਹੈ ਉਹ ਦਿੱਤੀ ਜਾ ਸਕੇ।
ਸਾਰਾ ਜਿਹੜਾ ਮੀਡੀਆ, ਸੋਸ਼ਲ ਮੀਡੀਆ ਆਪਾਂ ਕਹਿ ਸਕਦੇ ਹਾਂ, ਟੋਟਲ ਇੱਕ ਗੱਲ ਨਾਲ ਅੱਜ ਭਰਿਆ ਪਿਆ ਆ ਲੈਂਡ ਪੂਲਿੰਗ ਸਕੀਮ ਦੇ ਨਾਲ। ਇਸ ਦੇ ਨਾਲ ਕਿਸਾਨਾਂ ਨੂੰ ਜਿਹੜਾ ਨੁਕਸਾਨ ਕਿੰਨਾ ਕੁ ਹੋਣ ਵਾਲਾ ਜਾਂ ਫਾਇਦਾ ਕਿੰਨਾ ਕੁ ਹੋਣ ਵਾਲਾ? ਕਿਉਂਕਿ ਜ਼ਿਆਦਾਤਰ ਤੇ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, 100% ਦਾ ਜਿਹੜਾ ਵਿਰੋਧ ਹੀ ਦੇਖਣ ਨੂੰ ਮਿਲ ਰਿਹਾ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਲੈਂਦੇ?
ਇਹ ਜੀ ਸੁਖ ਜੀ, ਜਿਹੜੀ ਲੈਂਡ ਪੂਲਿੰਗ ਸਕੀਮ ਆ, ਇਹ ਪੰਜਾਬ ਦੇ ਹਿੱਤ ਵਿੱਚ ਨਹੀਂ ਹੈਗੀ, ਪੰਜਾਬੀਆਂ ਦੇ ਖਿਲਾਫ ਆ। ਦੇਖੋ, ਇੱਕ ਪਾਸੇ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਆ ਪਹਿਲਾਂ ਹੀ ਪੰਜਾਬ ਛੱਡ ਕੇ ਤੇ ਵਿਦੇਸ਼ਾਂ ਦੇ ਵਿੱਚ ਚਲੇ ਗਏ। ਦੂਜੇ ਪਾਸੇ ਇਹ ਜਿਹੜਾ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ, ਜਿਹਦੇ ਤਹਿਤ 64,000 ਏਕੜ ਜਿਹੜੀ ਜ਼ਮੀਨ ਆ ਉਹਨੂੰ ਅਕਵਾਇਰ ਕਰਕੇ ਤੇ ਉਹਦੇ ਵਿੱਚ ਬਾਹਰੋਂ ਜਿਹੜੇ ਲੋਕ ਲਿਆ ਕੇ ਤੇ ਉਹਨਾਂ ਨੂੰ ਇੱਥੇ ਵਸਾਉਣ ਦੀ ਮਤਲਬ ਇਹਨਾਂ ਦੀ ਸਕੀਮ ਆ।
ਅਕਵਾਇਰ ਕਰਕੇ।
ਦੇਖੋ, ਜੇ ਇੱਕ ਕਿੱਲਾ ਦੇ ਵਿੱਚ 8 ਕਨਾਲ ਹੁੰਦੇ ਆ, ਚੌਥਾ ਹਿੱਸਾ ਜਿਹੜਾ ਉਹ ਉਹਨਾਂ ਮਾਲਕ ਨੂੰ ਦੇਣਾ, ਤਿੰਨ ਹਿੱਸੇ ਆਪ ਰੱਖ ਲੈਣੇ, ਤੇ ਜਿਹੜਾ ਚੌਥਾ ਹਿੱਸਾ ਵੀ ਹੋਣਾ ਆ, ਜਿਵੇਂ 2 ਕਨਾਲ ਇੱਕ ਕਿੱਲੇ 'ਚ ਹੋ ਗਿਆ, ਤੇ ਉਹਨੂੰ ਵੀ ਉਹਨਾਂ ਨੇ ਵਿੱਚ ਪਾਲਿਸੀ ਦੇ ਵਿੱਚ ਰੱਖਿਆ ਕਿ ਇਹਨੂੰ ਤੁਸੀਂ ਡਿਵੈਲਪ ਕਰਨਾ ਹੈ। ਅੱਛਾ। ਜੇ ਤੁਸੀਂ ਉਹਨੂੰ ਡਿਵੈਲਪ ਨਹੀਂ ਕਰਦੇ ਤੇ ਤੁਹਾਨੂੰ ਪੈਨਲਟੀ ਪੈਣੀ ਸ਼ੁਰੂ ਹੋ ਜਾਏਗੀ। ਹਾਂ, ਇਹ ਉਹਦੇ ਵਿੱਚ ਪੈਨਲਟੀ ਪਏਗੀ ਜਿਹੜੀ ਕਿ ਤੁਸੀਂ ਚੁਕਾ ਨਹੀਂ ਸਕਣੀ, ਤੇ ਜਿਹੜੀ ਆਪਣੀ ਰਹਿੰਦੀ ਜ਼ਮੀਨ ਵੀ ਹੈਗੀ ਆ, ਉਹ ਤੁਸੀਂ ਉਹਨਾਂ ਨੂੰ ਦੇ ਸਕਦੇ ਨੇ। ਮੈਂ ਇੱਕ ਉਹਦੇ ਤੇ ਇੰਟਰਵਿਊ ਦੇਖ ਰਿਹਾ ਸੀਗਾ ਮੋਹਾਲੀ ਦੇ ਵਿੱਚ, ਜਿਹੜਾ 78 ਸੈਕਟਰ ਦੇ ਵਿੱਚ ਇਵੇਂ ਹੀ ਇਸੇ ਪਾਲਿਸੀ ਤਹਿਤ ਉਹਨਾਂ ਨੇ ਜ਼ਮੀਨ ਅਕਵਾਇਰ ਕੀਤੀ, ਤੇ ਜਿਹੜੀ ਜ਼ਮੀਨ ਉਹਨਾਂ ਨੂੰ ਦਿੱਤੀ ਉਹਦੇ ਵਿੱਚੋਂ ਉਹਨਾਂ ਦੀ ਮਾਲਕੀ ਚੋਂ ਚੌਥਾ ਹਿੱਸਾ, ਉਹ ਜਿੱਥੋਂ ਉਹਨਾਂ ਦੀ ਜ਼ਮੀਨ ਸੀ ਉੱਥੋਂ ਦੇਣ ਦੀ ਬਜਾਏ ਉਹਨਾਂ ਨੂੰ 82 ਸੈਕਟਰ ਦੇ ਵਿੱਚ ਜਿੱਥੇ ਕਿੱਕਰਾਂ ਆ, ਸਫੈਦੇ ਲੱਗੇ ਆ, ਕਹਿੰਦੇ ਵੀ ਇੱਥੋਂ ਤੁਸੀਂ ਲੈ ਲਓ, ਉੱਥੋਂ ਤੁਹਾਨੂੰ ਮਿਲ ਨਹੀਂ ਸਕਦੀ। ਸੋ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਆ, ਮੈਂ ਪੰਜਾਬ ਨੂੰ, ਸਾਰਿਆਂ ਨੂੰ, ਕਿਸਾਨਾਂ ਨੂੰ, ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਵੇਂ ਇਹਦਾ ਇੱਕ ਵਿਰੋਧ ਸ਼ੁਰੂ ਹੋਇਆ ਹੈ, ਤੁਸੀਂ ਇਸ ਪਾਲਿਸੀ ਨੂੰ ਜ਼ਰੂਰ ਪੜ੍ਹਿਓ, ਇਹਨੂੰ ਸਮਝਿਓ, ਤੁਸੀਂ ਆਪ ਹੀ ਇਹਦਾ ਸਮਰਥਨ ਕਰੋਗੇ, ਕਿਉਂਕਿ ਇਹ ਜਿਹੜੀ ਪਾਲਿਸੀ ਹੈ, ਇਹ ਪੰਜਾਬ ਤੇ ਪੰਜਾਬ ਵਾਸੀਆਂ ਦੇ ਹਿੱਤ 'ਚ ਨਹੀਂ ਹੈਗੀ। ਇਹਦੇ ਨਾਲ ਸਾਡਾ ਭਾਰੀ ਨੁਕਸਾਨ ਹੋਣ ਵਾਲਾ ਹੈ।
ਸੋ ਇਹ ਨੇ ਸੋਨੂੰ ਔਲਖ, ਲੋਕ ਇਨਸਾਫ ਮੋਰਚਾ ਪੰਜਾਬ ਦੇ ਪ੍ਰਧਾਨ, ਜਿਨ੍ਹਾਂ ਨੇ ਬਹੁਤ ਹੀ ਵਧੀਆ ਵਿਚਾਰ ਹਰ ਵਿਸ਼ੇ ਦੇ ਉੱਪਰ ਰੱਖਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਆਮ ਕਿਸਾਨਾਂ ਤੱਕ ਇਹ ਵੀਡੀਓ ਪਹੁੰਚ ਸਕੇ, ਕਿਉਂਕਿ ਲੈਂਡ ਪੂਲਿੰਗ ਜਿਹੜੀ ਆ ਪਾਲਿਸੀ ਆ, ਉਸ ਦੇ ਬਾਰੇ ਹਰ ਇੱਕ ਨੂੰ ਗਿਆਨ ਹੋਵੇ। ਇਹਨਾਂ ਨੇ ਆਖਿਆ ਕਿ ਉਸ ਪਾਲਿਸੀ ਨੂੰ ਤੁਸੀਂ ਆਪ ਪੜ੍ਹੋ, ਫਿਰ ਤੁਹਾਨੂੰ ਆਪ ਪਤਾ ਲੱਗ ਜਾਏਗਾ ਇਸ ਪਾਲਿਸੀ ਦਾ ਤੁਸੀਂ ਵਿਰੋਧ ਕਰਨਾ ਜਾਂ ਤੁਸੀਂ ਇਸ ਦੇ ਸਮਰਥਨ ਦੇ ਵਿੱਚ ਰਹਿਣਾ।